ਕੈਨੇਡਾ ਦੇ ਵਿੱਚ ਨਵੀਂ ਸਰਕਾਰ ਚੁਣੀ ਗਈ ਹੈ, ਲਿਬਰਲ ਦੀ ਸਰਕਾਰ ਹੈ। ਮਾਰਕ ਕਾਰਨੀ ਦੁਬਾਰਾ ਫਿਰ ਪ੍ਰਧਾਨ ਮੰਤਰੀ ਬਣ ਗਏ ਨੇ ਜੀ ਤੇ ਨਵਾਂ ਮੰਤਰੀ ਮੰਡਲ ਉਹਨਾਂ ਨੇ ਬਣਾ ਦਿੱਤਾ ਹੈ। ਉਹਦੇ ਤੋਂ ਕੀ ਉਮੀਦਾਂ ਲੋਕਾਂ ਨੂੰ, ਅਤੇ Punjab ਦੀ ਇੱਕ ਅਖਬਾਰ ਨੇ ਇਸ ਦੇ ਵਿੱਚ ਕੁਝ ਲਿਖਿਆ ਹੈ ਜੀ, ਉਹਨਾਂ ਨੂੰ ਕੋਈ ਚੰਗਾ ਲੱਗਾ ਇਹਦੇ ਵਿੱਚ, ਉਹ ਕੀ ਹੈ ਜੀ?
ਦੇਖੋ, ਜਿੱਥੇ ਤੱਕ ਤਾਂ ਮੰਤਰੀ ਮੰਡਲ ਦੀ ਗੱਲ ਹੈ ਰਣਜੀਤ ਜੀ, ਸਭ ਨੂੰ ਪਤਾ ਹੈ ਕਿ ਉਹਨਾਂ ਨੇ ਇਹਦੇ ਬਾਰੇ ਜੋ ਮਾਹਿਰਾਨਾ ਰਾਏ ਆ, ਉਹ ਜਿੰਨੇ ਜਿੰਨੇ ਕੁ ਨੂੰ ਮੈਂ ਪੜ੍ਹਿਆ ਜੀ, ਉਹ ਇਹ ਕਹਿੰਦੇ ਨੇ ਕਿ ਇਹ ਇੱਕ ਕੋਰਪੋਰੇਟ ਅਦਾਰੇ ਵਾਂਗ ਵੱਧ ਜਿਹੜੀ ਸਰਕਾਰ ਹੈ ਨਜ਼ਰ ਆ ਰਹੀ ਹੈ, ਰਾਦਰ ਦੈਨ ਕੋਈ ਵੱਡੀਆਂ ਵੱਡੀਆਂ ਗੱਲਾਂ ਜਾਂ ਕੋਈ ਹੋਰ।
ਹੂੰ ਹੂੰ
ਇਕਨੋਮਿਕਸ ਤੇ ਤੇ ਦੇਸ਼ ਦਾ ਵਪਾਰ, ਦੇਸ਼ ਦੀ ਆਰਥਿਕ ਸਥਿਤੀ ਤੇ ਵੱਧ ਧਿਆਨ ਦਿੱਤਾ ਜਾਵੇਗਾ, ਤੇ ਕਿਉਂਕਿ ਅਰਥ ਸ਼ਾਸਤਰੀ ਹੈਗੇ ਨੇ ਤੇ ਹੋ ਸਕਦਾ ਇਸੇ ਪਾਸੇ ਵੱਲ ਨੂੰ ਹੀ ਬਹੁਤਾ ਉਹਨਾਂ ਦਾ ਧਿਆਨ ਹੋਵੇ।
ਜੀ।
ਨਾਲ ਦੀ ਨਾਲ ਜਿਹੜੇ ਉਹਨਾਂ ਨੇ ਕੋਈ ਵਾਅਦੇ ਕੀਤੇ ਹੋਏ ਨੇ ਜਾਂ ਅੰਤਰਰਾਸ਼ਟਰੀ ਪੱਧਰ ਤੇ ਡਿਪਲੋਮੈਟਿਕ ਜਿਹੜੇ ਉਹਨਾਂ ਨੇ ਤਰੀਕੇ ਅਪਣਾਉਣੇ ਨੇ, ਉਹਨਾਂ ਦੀ ਵੀ ਗੱਲ ਵੱਖਰੇ ਤੌਰ ਤੇ ਹੋਵੇਗੀ। ਜਿਵੇਂ ਕਿ ਡੋਨਲਡ ਟਰੰਪ ਲਈ ਜਿਹੜਾ ਇੰਗਲੈਂਡ ਦੇ ਵਿੱਚ ਬੜਾ ਸਵਾਗਤ ਕੀਤਾ ਜਾ ਰਿਹਾ, ਤੇ ਇਸ ਚੀਜ਼ ਦੀ ਅੰਦਰ ਖਾਤੇ ਨਿਖੇਧੀ ਜਿਹੜੀ ਹੈ ਮਾਰਕ ਕਾਰਨੀ ਹੋਰਾਂ ਨੇ ਕੀਤੀ ਹੈ ਕਿ ਚੰਗੀ ਗੱਲ ਨਹੀਂ ਕਿ ਉਹ ਤੇ ਇੰਗਲੈਂਡ ਵਾਲੇ ਦਾ ਅਸੀਂ ਹਿੱਸਾ ਮੰਨਦੇ ਹਾਂ ਇਸ ਮੁਲਕ ਨੂੰ, ਤੇ ਉਹ ਇਸ ਮੁਲਕ ਨੂੰ ਕਬਜ਼ਾ ਕਰਨੇ ਨੂੰ ਫਿਰਦਾ ਤੇ ਤੁਸੀਂ ਇਹਦੇ ਇਹਦੇ ਸਵਾਗਤ ਦੇ ਵਿੱਚ ਲਾਲ ਕਾਰਪੇਟ ਵਿਛਾ ਰਹੇ ਹੋ, ਚੰਗੀ ਗੱਲ ਨਹੀਂ।
ਹੂੰ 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 ਜੀ।
ਸੋ ਇਸ ਤਰ੍ਹਾਂ ਦਾ ਕੰਮ ਚੱਲਦਾ ਰਹਿਣਾ, ਪਰ ਜ਼ਿਆਦਾ ਧਿਆਨ ਜਿਹੜਾ ਹੈ ਕਾਰਨੀ ਉਹਨਾਂ ਦੀ ਮੰਤਰੀ ਮੰਡਲ 'ਚ ਉਹੀ ਸਾਹਮਣੇ ਆਉਂਦਾ ਕਿ ਉਹ ਆਰਥਿਕਤਾ ਵੱਲ ਵੱਧ ਧਿਆਨ ਦੇਣਗੇ, ਜਿਹੜੀ ਕਿ ਸਮੇਂ ਦੀ ਜ਼ਰੂਰਤ ਵੀ ਲੱਗਦੀ ਹੈ।
ਬਿਲਕੁਲ।
ਜਿਹੜੀ Punjab ਦੀ ਅਖਬਾਰ ਦੀ ਹੈ ਜੀ, ਉਹ ਗੱਲ ਅਸੀਂ ਕਰਦੇ ਹਾਂ। Punjab ਦੇ ਵਿੱਚ ਚੰਗੇ ਮੀਡੀਆ ਵੀ ਹੈਗੇ ਨੇ, ਇਹਨਾਂ ਵਿੱਚੋਂ Punjab ਦੀ ਇੱਕ ਚੰਗੀ ਅਖਬਾਰ ਹੈ, ਉਹਨਾਂ ਵੱਲੋਂ ਜੋ ਲਿਖਿਆ ਗਿਆ, ਉਹਨਾਂ ਵੱਲੋਂ ਜੋ ਖਬਰ ਦਿੱਤੀ ਗਈ ਆ, ਉਹ ਸਾਡੇ ਜਿਹੜੇ ਫੋਰਨ ਅਫੇਅਰਸ ਮਿਨਿਸਟਰ ਨਵੇਂ ਬਣੇ ਨੇ ਅਨੀਤਾ ਆਨੰਦ, ਅਨੀਤਾ ਇੰਦਰਾ ਆਨੰਦ ਉਹਨਾਂ ਦਾ ਪੂਰਾ ਨਾਮ ਹੈ, ਔਰ ਵੈਸੇ ਉਹਨਾਂ ਦਾ ਜਨਮ ਨੋਵਾ ਸਕੋਸ਼ੀਆ ਦੇ ਵਿੱਚ ਹੋਇਆ, ਤੇ ਇਹ ਦੱਸਿਆ ਜਾਂਦਾ ਕਿ ਉਹਨਾਂ ਦੇ ਮਾਪੇ ਜਿਹੜੇ ਨੇ ਉਹਨਾਂ ਵਿੱਚੋਂ ਇੱਕ Punjab ਤੋਂ ਤੇ ਇੱਕ ਤਾਮਿਲਨਾਡੂ ਤੋਂ ਹੈ। ਇਹਦੇ ਬਾਰੇ ਉਹ ਲਿਖਦੇ ਨੇ ਕਿ ਅਖਬਾਰ ਲਿਖਦੀ ਹੈ ਕਿ ਇਹ ਪਹਿਲੇ ਹਿੰਦੂ ਫੋਰਨ ਮਿਨਿਸਟਰ ਜਿਹੜੀ ਹੈ ਕੈਨੇਡਾ ਦੀ ਹੋਵੇਗੀ, ਤੇ ਉਹਦਾ ਹੈਡਿੰਗ ਦਿੰਦੇ ਨੇ "Will she resolve the K issue and strained amid strained India relations?" ਕੇ ਮਤਲਬ ਖਾਲਿਸਤਾਨ ਦੇ ਇਸ਼ੂ ਦਾ ਕੀ ਉਹ ਕੋਈ ਹੱਲ ਕਰਨਗੇ, ਤੇ ਇੰਡੀਆ ਪਾਕਿਸਤਾਨ ਇੰਡੀਆ ਤੇ ਕੈਨੇਡਾ ਦੇ ਜੋ ਸੰਬੰਧ ਵਿਗੜੇ ਹੋਏ ਨੇ, ਕੀ ਇਸ ਮਾਮਲੇ ਵਿੱਚ ਇਹਨੂੰ ਸੁਲਝਾ ਸਕਣਗੇ? ਇਸ ਤੋਂ ਬਾਅਦ ਅੱਗੇ ਅਖਬਾਰ ਲਿਖਦੀ ਹੈ ਕਿ ਕਾਸ਼ ਕਾਸ਼ ਪਟੇਲ ਜਿਹੜੇ ਨੇ ਐਫ ਬੀ ਆਈ ਦੇ ਡਾਇਰੈਕਟਰ ਚੁਣੇ ਗਏ ਸੀ, ਤੇ ਉਹਨਾਂ ਨੇ ਸਹੁੰ ਜਿਹੜੀ ਸੀ ਭਗਵਤ ਗੀਤਾ ਕੋਲ ਲੈ ਕੇ ਹੱਥ ਰੱਖ ਕੇ ਜਿਹੜੀ ਸਹੁੰ ਚੁੱਕੀ ਸੀ। ਅਨੀਤਾ ਆਨੰਦ ਨੇ ਵੀ ਇਸੇ ਤਰ੍ਹਾਂ ਕੀਤਾ, ਤੇ ਇਸ ਖਬਰ ਦੇ ਵਿੱਚ ਜ਼ਿਆਦਾ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਪ੍ਰਚਾਰ ਕੀਤਾ ਗਿਆ ਕਿ ਇੱਕ ਇੱਕ ਹਿੰਦੂ ਜਿਹੜੇ ਇੱਕ ਭਾਈਚਾਰੇ ਨਾਲ ਸੰਬੰਧਿਤ ਇੱਕ ਔਰਤ ਨੂੰ ਜਿਹੜਾ ਕਿੰਨਾ ਵੱਡਾ ਅਹੁਦਾ ਦਿੱਤਾ ਗਿਆ। ਅੱਗੇ ਜਾ ਕੇ ਉਹ ਲਿਖਦੇ ਨੇ ਕਿ ਵਿਸ਼ਵ ਹਿੰਦੂ ਪ੍ਰੀਸ਼ਦ ਜਿਹੜੀ ਵੀ ਐਚ ਪੀ ਕੈਨੇਡਾ ਦਾ ਹਿੱਸਾ ਹੈ ਤੇ ਹਿੰਦੂ ਹਿੰਦੂ ਐਡਵੋਕੇਸੀ ਕੋਲੀਸ਼ਨ, ਉਹਨਾਂ ਨੇ ਇਸ ਨੂੰ inspiration for Canadian Hindu community ਲਈ ਆਖਿਆ ਜੀ। ਔਰ ਇਸ ਤੋਂ ਇਲਾਵਾ ਕੁਝ ਉਹਨਾਂ ਨੂੰ ਸ਼ਾਇਦ ਚੇਤਾ ਭੁੱਲ ਗਿਆ ਕਿ ਇਸ ਤੋਂ ਪਹਿਲਾਂ ਵੀ ਬਹੁਤ ਅਹਿਮ ਅਹੁਦੇ ਤੇ ਰਹਿ ਚੁੱਕੇ ਨੇ, ਜਿਸ ਵਿੱਚ Minister of Public Service and Procurement ਤੇ ਮਿਨਿਸਟਰ ਆਫ ਨੈਸ਼ਨਲ ਡਿਫੈਂਸ ਵੀ ਅਨੀਤਾ ਆਨੰਦ ਤੇ ਮਿਨਿਸਟਰ ਆਫ ਟਰਾਂਸਪੋਰਟ ਵੀ ਰਹਿ ਚੁੱਕੇ ਨੇ।
ਜੀ।
ਸੋ ਉਹਨਾਂ ਦਾ ਆਪਣਾ ਦੀ ਕਾਬਲੀਅਤ ਦੇਖ ਕੇ ਮਾਰਕ ਕਾਰਨੀ ਨੇ ਉਹਨਾਂ ਨੂੰ ਲਾਇਆ ਕਿ ਭਾਰਤ ਵਾਲੀ ਜਿਹੜੀ ਇਹ ਧਰਮ ਦੇ ਨਾਂ ਦੀ ਰਾਜਨੀਤੀ ਹੈ, ਉਹਨੂੰ ਕਿਤੇ ਚਮਕਾਉਣ ਦੀ, ਇਹਨੂੰ ਜਿਹੜੇ ਰੰਗਤ ਦੇਣ ਦੀ ਇਸ ਅਖਬਾਰ ਵੱਲੋਂ ਕੋਸ਼ਿਸ਼ ਹੈ, ਮੈਨੂੰ ਉਹ ਸਮਝ ਨਹੀਂ ਜੀ ਆ ਰਹੀ। ਔਰ ਇਹਦੇ ਵਿੱਚ ਉਹ ਹਰਦੀਪ ਸਿੰਘ ਨਿੱਜਰ ਦੇ ਕਤਲ ਦੇ ਨਾਲ ਜੋੜਦੇ ਨੇ ਕਿ ਮੈਲਨੀ ਜੋਲੀ ਨੇ ਇੱਕ ਗੱਲ ਲਿਖੀ ਸੀ, ਉਸ ਨੂੰ ਰੀਟਵੀਟ ਕੀਤਾ ਸੀ ਅਨੀਤਾ ਆਨੰਦ ਨੇ, ਤੇ ਇਹਦੇ ਵਿੱਚ ਇਹਨਾਂ ਤੋਂ ਬਹੁਤ ਜ਼ਿਆਦਾ ਉਮੀਦਾਂ ਨੇ ਤੇ ਇਹ ਕਿਹੜਾ ਕਿਹੜਾ ਜਿਹੜਾ ਕਦਮ ਹੈ ਉਹ ਚੁੱਕਣਗੇ। ਪਰ ਮੈਂ ਸਮਝਦਾ ਕਿ ਅਨੀਤਾ ਆਨੰਦ ਹੋਰਾਂ ਦੇ ਅੱਗੇ ਠੀਕ ਹੈ, ਫੋਰਨ ਰਿਲੇਸ਼ਨ ਜਿਹੜੇ ਨੇ ਉਹਨਾਂ ਨੇ ਸੁਧਾਰਨੇ ਨੇ, ਉਹਨਾਂ ਦੇ ਇਹੋ ਹੀ ਕੰਮ ਹੁੰਦਾ ਇਹਨਾਂ ਦਾ, ਪਰ ਇਹਨੂੰ ਇੱਕ ਵਿਸ਼ੇਸ਼ ਕਿਸਮ ਦੀ ਰੰਗਤ ਜਿਹੜੀ ਹੈ ਭਾਰਤੀ ਮੀਡੀਆ ਵੱਲੋਂ, ਖਾਸ ਤੌਰ ਤੇ Punjab ਦੀ ਇੱਕ ਅਖਬਾਰ ਵੱਲੋਂ ਇਹ ਦੇਣੀ, ਇਹ ਚੰਗੀ ਗੱਲ ਨਹੀਂ ਹੈ। ਕੈਨੇਡਾ ਇੰਡੀਆ ਦੇ ਜਿਹੜੇ ਸੰਬੰਧ ਨੇ, ਇਹ ਕੋਈ ਇਸ ਗੱਲ ਨਾਲ ਨਹੀਂ ਵਿਗੜੇ ਹੋਏ ਕਿ ਜਿਹੜੇ ਪਿਛਲੇ ਕੁਝ ਸਾਲਾਂ ਦੇ ਵਿੱਚ ਹੋਇਆ। ਇਹ ਤੇ ਤੀਹ, ਪੈਂਤੀ, ਚਾਲੀ ਸਾਲ ਪੁਰਾਣੀਆਂ ਗੱਲਾਂ ਨੇ, ਜਦੋਂ ਤੋਂ ਕੈਨੇਡਾ ਤੋਂ ਨਿਊਕਲੀਅਰ ਤਕਨੀਕ ਲੈ ਕੇ ਭਾਰਤ ਨੇ ਪਰਮਾਣੂ ਬੰਬ ਵਿਕਸਿਤ ਕਰ ਲਿਆ ਸੀ, ਉਦੋਂ ਦੇ ਵਿਗੜੇ ਹੋਏ ਨੇ। ਕਦੇ ਮਾੜੇ ਮੋਟੇ ਸੁਧਾਰ ਆ ਗਿਆ ਤੇ ਜ਼ਿਆਦਾ ਕਰਕੇ ਇਹ ਜਿਹੜੇ ਨੇ ਵਿਗੜੇ ਹੀ ਰਹੇ ਨੇ। ਪਰ ਅਨੀਤਾ ਆਨੰਦ ਦੀ ਅਪਾਇੰਟਮੈਂਟ ਨੂੰ ਰਿਲੀਜਨ ਦੇ ਨਾਲ ਜੋੜਨਾ ਤੇ ਉਸ ਨੂੰ ਇੱਕ ਇੱਕ ਪਾਸੇ ਦੀ ਖਬਰ ਬਣਾ ਕੇ ਲਾਉਣਾ, ਇਹ ਮੈਂ ਸਮਝਦਾ ਕਿ ਚੰਗੀ ਗੱਲ ਨਹੀਂ ਹੈ। ਇਹ ਕੈਨੇਡਾ ਦੇ ਵਿੱਚ ਹਰ ਇੱਕ ਨੂੰ ਮੌਕਾ ਜਿਹੜਾ ਦਿੱਤਾ ਜਾਂਦਾ ਹੈ ਤੇ ਸਾਰੇ ਧਰਮਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਉੱਥੇ ਬਣੇ ਨੇ, ਤੇ ਇਸ ਮੰਤਰੀ ਮੰਡਲ ਦੇ ਵਿੱਚ ਜ਼ਾਹਰਾ ਤੌਰ ਤੇ ਮੁਸਲਿਮ ਭਾਈਚਾਰੇ ਤੋਂ ਵੀ ਹੈਗੇ ਨੇ, ਕ੍ਰਿਸਚਨ ਕ੍ਰਿਸਚਨ ਭਾਈਚਾਰੇ ਦੇ ਤਾਂ ਹੈ ਹੀ ਹੈ, ਜਿਊਇਸ਼ ਦੇ ਵਿੱਚੋਂ ਵੀ ਹੈਗੇ ਨੇ ਤੇ ਮੁਸਲਿਮ ਭਾਈਚਾਰੇ ਦੇ ਬਹੁਤ ਸਾਰੇ ਲੋਕ ਜਿਹੜੇ ਨੇ ਇੱਥੇ ਜਿਹੜੇ ਉਹਨਾਂ ਨੂੰ ਮਿਨਿਸਟਰਾਂ ਦੇ ਅਹੁਦੇ ਚੰਗੇ ਚੰਗੇ ਮਿਲੇ ਨੇ। ਸੋ ਮੈਂ ਸਮਝਦਾ ਕਿ ਇਹ ਜਿਹੜੀ ਜਿਹੜੀ ਰਾਜਨੀਤੀ ਹੈ ਨਾ, ਜਿਹੜੀ ਇਸ ਇਸ ਨਾਂ ਤੇ ਹੁੰਦੀ ਹੈ ਭਾਰਤ ਦੇ ਵਿੱਚ ਜਿਹੜੀ ਹੁੰਦੀ ਹੈ, ਉਹਨਾਂ ਨੂੰ ਉੱਥੇ ਰੱਖਿਆ ਜਾਵੇ, ਇੱਥੇ ਨਾ ਲਿਆਂਦਾ ਜਾਵੇ ਤਾਂ ਬਿਹਤਰ ਹੈ ਜੀ।
ਜੀ।